ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਡੇ ਨਾਲ ਇੱਕ ਰੈਸਪੀ ਸਾਂਝੀ ਕਰਨੀ ਆ। ਬਹੁਤ ਦਿਨ ਹੋ ਗਏ ਕੋਈ ਬਣਾਈ ਨਹੀਂ ਸੀ, ਕਿਉਂ ਹੜ੍ਹ ਜ਼ਿਆਦੇ ਆਏ ਕਰਕੇ ਬਲੱਡ ਜ਼ਿਆਦਾ ਆਇਆ ਹੋਇਆ ਸੀ ਘਰ, ਮਨ ਨਹੀਂ ਸੀ ਕਰਦਾ ਕਿਸੇ ਕੰਮ ਨੂੰ ਵੀ। ਇਸ ਕਰਕੇ ਚਲੋ ਹੁਣ ਪ੍ਰਮਾਤਮਾ ਨੇ ਧੁੱਪ ਕੱਢੀ ਹੈ, ਦਿਨ ਲੱਗ ਗਏ ਤੇ ਪਾਣੀ ਵੀ ਹੁਣ ਹੜ੍ਹਾਂ ਦਾ ਪਿੱਛੇ ਨੂੰ ਮੁੜ ਗਿਆ, ਥੋੜ੍ਹਾ ਸੁੱਕਣ ਲੱਗ ਗਿਆ। ਅੱਜ ਆਪਾਂ ਜੀ ਰੈਸਪੀ ਬਣਾਵਾਂਗੇ, ਬਰੈਡਾਂ ਦੀਆਂ ਗੁਲਾਬ ਜਾਮਣਾ ਬਣਾਵਾਂਗੇ। ਆਹ ਆਪਾਂ ਇੱਕ ਬਰੈਡਾਂ ਦਾ ਪੈਕਟ ਲਿਆ ਜੀ। ਆਪਾਂ ਜਿਹੜਾ ਪੈਕਟ ਲਿਆ, ਇਹਦੀਆਂ ਆਪਾਂ ਪਹਿਲਾਂ ਕੰਨੀਆਂ ਤਾਰਨੀਆਂ ਨੇ ਜਿਹੜੀਆਂ ਆਪਾਂ, ਤੁਸੀਂ ਚਾਹੇ ਹੱਥ ਨਾਲ ਤਾਰ ਦਿਓ, ਕੋਈ ਜ਼ਰੂਰੀ ਨਹੀਂ ਹੈਗਾ ਵੀ ਕਰਦ ਨੇ ਲਾਹੁਣੀਆਂ ਨੇ। ਐਂ ਸਾਰੀਆਂ ਕੰਨੀਆਂ ਲਾਹ ਦੇਣੀਆਂ ਨੇ ਜੀ ਆਪਾਂ, ਕਿਉਂਕਿ ਇਹ ਵਿੱਚ ਨਹੀਂ ਪਾਉਣੀਆਂ ਹੈਗੀਆਂ, ਥੋੜ੍ਹੀਆਂ ਸਖਤ ਨੇ। ਗੁਲਾਬ ਜਾਮਣ ਆਪਾਂ ਨੂੰ ਨਰਮ ਚਾਹੀਦੀ ਹੈ। ਆਪਾਂ ਸਾਰਿਆਂ ਦੀਆਂ ਕੰਨੀਆਂ ਲਾਹ ਲਈਆਂ। ਹੁਣ ਇਹ ਤੇ ਜੇ ਲਾਹੀਆਂ ਤਾਂ ਇਹ ਉੱਕਣ ਲੋਟ ਨਹੀਂ ਆਉਣੀਆਂ ਮੈਨੂੰ ਲੱਗਦਾ। ਚਲੋ ਆਪਾਂ ਹੱਥ ਨਾਲ ਲਾਹ ਦਿੰਦੇ ਹਾਂ ਪੁੱਤ, ਕਿ ਨਹੀਂ? ਆਹ ਲਓ ਜੀ, ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ ਆਟਾ ਜਿਹਾ ਇਹਦਾ ਕਿਵੇਂ। ਆਹ ਲਓ ਜੀ, ਆਹ ਬਰੈਡਾਂ ਦੀਆਂ ਆਪਾਂ ਕੰਨੀਆਂ ਲਾਤੀਆਂ। ਹੁਣ ਚਾਹੇ ਤਾਂ ਇਹਨੂੰ ਗ੍ਰਾਈਂਡਰ 'ਚ ਪਾ ਕੇ ਮਾੜਾ ਜਿਹਾ ਕਰ ਲੈਂਦੀ, ਹੁਣ ਮੈਂ ਗ੍ਰਾਈਂਡਰ 'ਚ ਨਹੀਂ ਪਾਉਣਾ, ਮੈਂ ਹੱਥ ਨਾਲ ਇਹਨਾਂ ਨੂੰ ਤੋੜ ਮਰੋੜ ਕਰ ਲੈਣਾ ਜੀ, ਕਿ ਸੌਫਟ ਹੀ ਨੇ, ਕਿਹੜਾ ਕੋਈ ਉਹ ਹੈਗਾ ਵੀ ਕੈੜੇ ਨੇ ਵੀ ਹੱਥਾਂ ਨਾਲ ਹੋਣਾ ਨਹੀਂਗਾ। ਤੇ ਆਹ ਲਓ ਜੀ, ਆਪਾਂ ਇਹਦੇ ਵਿੱਚ ਪਾਉਣਾ ਜੀ ਥੋੜ੍ਹਾ ਜਿਹਾ ਦੁੱਧ। ਦੁੱਧ ਕੋਈ ਬਾਹਲਾ ਨਹੀਂ ਪਾਉਣਾ ਹੈਗਾ, ਜਿਵੇਂ ਆਪਾਂ ਕਹਿ ਦਈਏ ਕੋਈ ਬਾਹਲਾ ਕੜਛੀ ਭਰ ਕੇ ਪਾਉਣਾ। ਆਹ ਦੇਖ ਲਓ ਵੀ ਕਿੰਨਾ ਕੁ ਮੇਰੇ ਹੱਥ ਦੇ ਵਿੱਚ ਦੁੱਧ ਹੈ, ਇੰਨਾ ਕੁ ਇੱਕ ਦੋ ਵਾਰੀ ਪਾ ਲੈਣਾ ਬਸ। ਆਟਾ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਤਿਆਰ ਕਰਕੇ। ਆਹ ਲਓ ਜੀ, ਆਪਾਂ ਆਹ ਇਹਦਾ ਡੋ ਜਿਹਾ ਤਿਆਰ ਕਰ ਲਿਆ। ਥੋੜ੍ਹਾ ਜਿਹਾ ਹਥੇਲੀ ਜਿਹੀ ਨਾਲੇ ਮਲੇ ਤੇ ਇਹਦਾ ਕਣੀ ਜਿਹੀ ਬੈਠੀ ਆ। ਮਾੜਾ ਜਿਹਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾਇਆ। ਦੁੱਧ ਸਮਝੋ ਤੁਸੀਂ 5-10 ਕੁ ਚਮਚੇ ਪਾਏ ਨੇ ਆਪਾਂ, ਤਾਂ ਕਿ ਇਹਦਾ ਵਧੀਆ ਹੋ ਜਾਵੇ। ਹੁਣ ਇਹਨੂੰ ਟਿਕਾ ਦਿੰਦੇ ਆਪਾਂ ਆਟੇ ਨੂੰ। ਆਪਾਂ ਇੱਧਰਲੇ ਇੱਕ ਪਾਸੇ ਪਾਉਂਦੇ ਹਾਂ ਜੀ ਰਿਫਾਇੰਡ ਤੇ ਦੂਜੇ ਪਾਸੇ ਆਪਾਂ ਧਰਦੇ ਹਾਂ ਜੀ ਚਾਸਣੀ, ਤੇ ਦਿਖਾਉਂਦੇ ਹਾਂ ਤੁਹਾਨੂੰ। ਆਹ ਲਓ ਜੀ, ਆਪਾਂ ਇੱਧਰ ਪਾਇਆ ਰਿਫਾਇੰਡ। ਇੱਧਰ ਪਹਿਲਾਂ ਆਪਾਂ ਆਹ ਬਣਾ ਲਈਆਂ ਜੀ ਇਹਦੀਆਂ ਗੁਲਾਬ ਜਾਮਣਾ। ਇੰਨੇ ਕੁ ਪੀਸ ਬਣੇ ਨੇਗੇ, ਕਿ ਉਹ ਵੱਡਾ ਬ੍ਰੈਡ ਇੱਥੋਂ ਮਿਲਿਆ ਨਹੀਂ, ਛੋਟਾ ਹੀ ਮਿਲਿਆ ਸੀਗਾ। ਚਲੋ ਆਪਾਂ ਤਾਂ ਇੱਕ ਦੇਖਣਾ ਹੀ ਸੀ। ਹੁਣ ਆਪਾਂ ਕਰਦੇ ਹਾਂ ਜੀ ਗੈਸ ਸਟਾਰਟ। ਆ ਲਓ ਜੀ, ਉਹ 'ਚ ਪਾਤਾ ਆਪਾਂ ਰਿਫਾਇੰਡ। ਹੁਣ ਆਪਾਂ ਇੱਧਰ ਬਣਾਉਣ ਲੱਗੇ ਹਾਂ ਜੀ ਚਾਸਣੀ। ਆਪਾਂ ਜਿੰਨੀਆਂ ਕੁ ਆਪਣੀਆਂ ਗੁਲਾਬ ਜਾਮਣ ਨੇ, ਉਨੀ ਕੁ ਆਪਾਂ ਖੰਡ ਤੇ ਪਾਣੀ ਪਾ ਲੈਣਾ ਜੀ। ਆਹ ਲਓ ਜੀ, ਆਹ ਪਾ ਲਿਆ ਜੀ ਆਪਾਂ।
ਇਹ ਜਿਹੜੀ ਚਾਸਨੀ ਆ ਜੀ, ਇਹ ਕੋਈ ਬਾਹਲੀ ਗਾੜ੍ਹੀ ਨਹੀਂ ਬਣਾਉਣੀ ਹੈਗੀ, ਨਾ ਕੋਈ ਇਹ ਤਾਰ ਵਾਲੀ ਬਣਾਉਣੀ ਹੈ। ਜੇ ਬਾਹਲੀ ਗਾੜ੍ਹੀ ਬਣਾ ਲਈ ਨਾ, ਇਹਦੇ ਵਿੱਚ ਨਹੀਂ ਉਹਨੇ ਖਪਣਾ ਹੈਗਾ, ਤੇ ਜੇ ਪਤਲੀ ਹੋਊ ਤਾਂ ਇਹਦੇ ਵਿੱਚ ਰਚ ਜੂਗੀ। ਆਹ ਦੇਖੋ ਜੀ, ਆਪਾਂ ਗੋਲੀਆਂ ਬਣਾ ਲਈਆਂ। ਉਸ ਤੋਂ ਬਾਅਦ ਆਪਾਂ ਨਾ ਮੁੱਲਾਂਪੁਰ ਨੂੰ ਕਿਸੇ ਨੂੰ ਭੇਜਦੇ ਹਾਂ ਤਾਂ ਵੱਡੇ ਬ੍ਰੈਡ ਮੰਗਾਉਂਦੇ ਹਾਂ, ਤਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ, ਤੁਹਾਡਾ ਮੂੰਹ ਮਿੱਠਾ ਕਰਾਵਾਂਗੇ, ਕਿਉਂਕਿ ਧੁੱਪ ਨਿਕਲੀ ਹੈ, ਪਰਮਾਤਮਾ ਨੇ ਸਮਾਂ ਬਹੁਤ ਵਧੀਆ ਹੁਣ ਲਾਤਾ। ਚਲੋ, ਜੋ ਨੁਕਸਾਨ ਤਾਂ ਹੋਇਆ ਹੜ੍ਹ ਪੀੜਤਾਂ ਦਾ ਵਿਚਾਰਿਆਂ ਦਾ ਬਹੁਤ ਹੋਇਆ, ਉਹ ਤਾਂ ਹੁਣ ਕੋਈ ਲੱਗੇ ਹੋਏ ਨੇ ਕਲਾਕਾਰ, ਕੋਈ ਹੋਰ ਭੈਣ ਭਾਈ ਜਿਹਦੇ ਵਿੱਚ ਭਾਈ ਦਮ ਹੈਗਾ ਉਹਨਾਂ ਦੀ ਮਦਦ ਕਰਨ ਵਾਸਤੇ। ਦਿਖਾਉਂਦੇ ਆ ਜੀ ਤੁਹਾਨੂੰ ਬਣਾ ਕੇ। ਆਹ ਲਓ ਜੀ, ਚਾਸਣੀ ਆਪਣੀ ਬਣ ਗਈ, ਕਿਉਂਕਿ ਤਾਰ ਦੀ ਨਹੀਂ ਬਣਾਉਣੀ ਹੈਗੀ, ਵੈਸੇ ਹੀ ਇਹਦੇ ਘੋਲ ਜਿਹਾ ਬਣਾਉਣਾ ਆਪਾਂ ਜਾਣੀ। ਹੁਣ ਇਹਨੂੰ ਆਪਾਂ ਕਰਦੇ ਹਾਂ ਜੀ ਬੰਦ, ਕਿਉਂਕਿ ਥੋੜ੍ਹੀ ਠੰਡੀ ਹੋ ਜਾਵੇ। ਇੱਧਰ ਆਪਣਾ ਰਿਫਾਇੰਡ ਤਿਆਰ ਹੈ ਜੀ। ਆਪਾਂ ਹੁਣ ਆਹ ਇਹਦੇ ਵਿੱਚ ਗੋਲੀਆਂ ਛੱਡਦੇ ਹਾਂ ਜੀ ਬ੍ਰੈਡਾਂ ਦੀਆਂ। ਥੋੜ੍ਹਾ ਸਲੋ ਕਰ ਦਿੰਦੇ ਜੀ, ਪਹਿਲਾਂ ਹੀ ਥੋੜ੍ਹਾ ਤੇਜ਼ ਚਾਹੀਦਾ ਸੀ, ਉਸ ਤੋਂ ਬਾਅਦ ਨਹੀਂ ਸੀ ਬਾਹਲਾ ਤੇਜ਼ ਚਾਹੀਦਾ। ਆਹ ਲਓ ਜੀ, ਉਹ ਚੱਲੇ ਬਰਾਊਨ ਬਰਾਊਨ ਆਪਣੇ। ਆਹ ਦੇਖੋ ਜੀ, ਲੈ ਬਹੁਤ ਘੱਟ ਸਮੇਂ 'ਚ, ਬਹੁਤ ਘੱਟ ਖਰਚੇ ਦੇ ਵਿੱਚ ਮਿੰਟੋ ਮਿੰਟ ਬਣ ਕੇ ਤਿਆਰ ਆ। ਕੋਈ ਉਹ ਤੁਹਾਡਾ ਰਿਫਾਇੰਡ ਨਹੀਂ ਖਰਾਬ ਹੋਇਆ। ਉਹ ਰਿਫਾਇੰਡ ਤਾਂ ਤੁਹਾਡਾ ਬਾਅਦ ਦੇ ਵਿੱਚ ਵੀ ਕੰਮ ਆ ਜਾਣਾ, ਕਿਉਂਕਿ ਰੋਟੀ ਚੋਪੜ ਲਓ, ਤੜਕਾ ਲਾ ਲਓ, ਚਾਹੇ ਫੇਰ ਇਹਦੇ ਵਿੱਚ ਕੋਈ ਚੀਜ਼ ਆਪਦੀ ਬਣਾਉਣੀ ਆ ਤਾਂ ਤੁਸੀਂ ਬਣਾ ਸਕਦੇ ਹੋ। ਤੇ ਇੱਧਰ ਆਪਣੀ ਚਾਸਨੀ ਜੀ ਜਾਨੂੰ ਨਾਲੋਂ ਨਾਲੋਂ ਕਹਿੰਦੇ ਸੀ ਵੀ ਥੋੜ੍ਹੀ ਜਿਹੀ ਠੰਡੀ ਕਰਕੇ ਆਪਾਂ ਪਾਉਣੀਆਂ ਨੇ ਇਹਦੇ ਵਿੱਚ। ਜਾਨੂੰ ਇਹਨੂੰ ਠੰਡੀ ਹੁੰਦੀ ਆਪਾਂ ਫੇਰ ਛੱਡਦੇ ਹਾਂ ਇਹਦੇ ਵਿੱਚ। ਤੇ ਆਪਾਂ ਬਸ ਇੱਥੇ ਹੁਣ ਬਟਰ ਪੇਪਰ ਜਿਹੇ ਤੇ ਕੱਢਣੀਆਂ ਨਹੀਂ, ਬਸ ਉਹਦੇ ਵਿੱਚ ਛੱਡ ਹੀ ਦੇਣੀਆਂ ਨੇ ਕਿ ਕੱਢ ਕੇ ਮਾੜੀਆਂ ਜਿਹੀਆਂ। ਹਵਾ ਪੈਂਦੀ ਹੈ ਜੀ ਇੱਧਰੋਂ ਬਹੁਤ ਜ਼ਿਆਦਾ। ਹੁਣ ਅਸੀਂ ਟਾਕੀ ਵੀ ਇੱਕ ਲਾਈ ਸੀ ਵਿੰਡੋ ਤੇ, ਫਿਰ ਵੀ ਦੇਖੋ ਕਿੰਨੀ ਹਵਾ ਆਉਂਦੀ ਹੈ, ਖਰ ਖਰ ਕਰਦਾ ਹੈ ਗੈਸ ਵੀ। ਜੇ ਬੰਦ ਕਰਦੇ ਹਾਂ ਤਾਂ ਗਰਮੀ ਆਉਂਦੀ ਹੈ, ਖੋਲ੍ਹਦੇ ਹਾਂ ਤਾਂ ਭਾਈ ਹਵਾ ਲੱਗਦੀ ਆ। ਆਹ ਲਓ ਜੀ, ਕਿੰਨਾ ਸੋਹਣਾ ਦੇਖੋ ਕਲਰ ਆ ਜੀ। ਕਿਉਂ ਹੁਣ ਮੂਹਰੇ ਦੀਵਾਲੀ, ਦੁਸਹਿਰਾ, ਗੁਰਪੁਰਬ ਆ ਰਹੇ ਨੇ, ਕਿਉਂਕਿ ਆਪਾਂ ਹੁਣ ਸਾਰਾ ਕੁਛ ਆਪਦਾ ਘਰੇ ਹੀ ਤਿਆਰ ਕਰਾਂਗੇ, ਕਿਉਂਕਿ ਨਾਲੇ ਘੱਟ ਤੋਂ ਘੱਟ ਖਰਚੇ ਦੇ ਵਿੱਚ, ਨਾਲੇ ਸਾਰਾ ਕੁਛ ਸ਼ੁੱਧ ਹੋਊਗਾ। ਨਾਲੇ ਦੇਖੋ ਉਹ ਜਿਹੜਾ ਆਪਾਂ ਕਿੱਲੋ ਖੰਡ ਜੇ ਲੈ ਕੇ ਵੀ ਆਉਂਦੇ, ਉਹ ਤਾਂ ਨਿਆਣੇ ਦੋ ਦੋ ਗਏ, ਚੱਕਿਆ ਨਹੀਂ ਯਾਰ, ਡੱਬਾ ਖਤਮ ਹੋਇਆ ਨਹੀਂ। ਇਹ ਤੇ ਤੁਸੀਂ ਆਪਦੇ ਘਰੇ ਜਿੰਨੇ ਮਰਜ਼ੀ ਬਣਾ ਲਓ, ਨਾਲੇ ਸਸਤੇ ਪੈਣਗੇ, ਨਾਲੇ ਸ਼ੁੱਧ ਹੋਣਗੇ, ਨਾਲੇ ਨਿਆਣੇ ਖੁਸ਼ ਹੋ ਜਾਣਗੇ ਉਹਦੇ ਨਾਲ।
ਆਹ ਦੇਖੋ ਜੀ, ਹੁਣ ਆਪਾਂ ਥੋੜ੍ਹਾ ਜਿਹਾ ਸਿਮ ਤੇ ਕਰਤਾ ਗੈਸ, ਕਿਉਂਕਿ ਜ਼ਿਆਦਾ ਉਹ ਨਾ ਹੋ ਜਾਵੇ। ਆਹ ਲਓ ਜੀ, ਗੁਲਾਬ ਜਾਮਣ ਆਪਣੇ ਬਣ ਚੁੱਕੇ ਨੇ। ਇੱਧਰ ਆਪਣੀ ਚਾਸਣੀ ਵੀ ਠੰਡੀ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਚਾਸਣੀ ਦੇ ਵਿੱਚ ਭਿਉਂ ਦੇਣੇ ਨੇ ਜੀ ਸਿੱਧੇ ਹੀ। ਆਹ ਲਓ ਜੀ। ਆਹ ਲਓ ਜੀ, ਗੁਲਾਬ ਜਾਮਣ ਆਪਣੇ ਬਣ ਕੇ ਤਿਆਰ ਨੇ। ਫਿਰ ਆਪਾਂ ਕੱਢ ਕੇ ਤੁਹਾਨੂੰ ਪਲੇਟ 'ਚ ਦਿਖਾਉਂਦੇ ਹਾਂ ਤੇ ਇੱਕ ਕੱਟ ਕੇ ਵੀ ਦਿਖਾਵਾਂਗੇ ਵੀ ਇਹਦੇ ਵਿੱਚ ਚਾਸਣੀ ਅੰਦਰ ਇਹਦੇ ਵਿੱਚ ਕਿੰਨੀ ਗਈ ਹੈ, ਕਿੰਨੇ ਸੌਫਟ ਨੇ ਇਹ, ਠੀਕ ਹੈ ਨਾ। ਦਿਖਾਉਂਦੇ ਹਾਂ ਫਿਰ 10 ਮਿੰਟ ਹੋਰ ਰੁਕ ਕੇ। ਕੋਈ ਬਾਹਲਾ ਚਿਰ ਨਹੀਂ ਇਹਦੇ ਵਿੱਚ ਰੱਖਣੇ, ਬਸ ਉਹਨਾਂ ਨੇ ਅੱਧਾ ਕੁ ਘੰਟਾ ਹੀ ਰਹਿਣ ਦੇ ਨਾਲ ਸੌਫਟ ਹੋ ਜਾਣਾ। ਦਿਖਾਉਂਦੇ ਹਾਂ ਕੋਈ। ਲਓ ਜੀ, ਅੱਧਾ ਘੰਟਾ ਹੋ ਗਿਆ ਆਪਣੇ ਗੁਲਾਬ ਜਾਮਣ ਚਾਸਣੀ 'ਚ ਛੱਡੀਆਂ ਨੂੰ। ਹੁਣ ਬਿਲਕੁਲ ਇਹ ਸੌਫਟ ਹੋ ਚੁੱਕੇ ਨੇ। ਆਪਾਂ ਤੁਹਾਨੂੰ ਨਾ ਇੱਕ ਤੋੜ ਕੇ ਵੀ ਦਿਖਾ ਦਿੰਦੇ ਹਾਂ ਵੀ। ਆਹ ਲਓ ਜੀ, ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ। ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਦੇਖਿਓ, ਕੋਈ ਬਹੁਤਾ ਮਹਿੰਗਾ ਨਹੀਂ ਹੈਗਾ ਵੀ ਇਹਦੇ ਨੂੰ ਚਿਰ ਲੱਗਦਾ ਜਾਂ ਕੋਈ ਮਹਿੰਗਾ, ਠੀਕ ਹੀ ਆ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲਾਂ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਅਜੇ ਤੱਕ ਨਹੀਂ ਜੁੜੇ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ ਜੀ। ਦੇਖੋ ਤੁਸੀਂ ਵੀ ਕਿੰਨੀਆਂ ਸੌਫਟ ਨੇ, ਕੋਈ ਐ ਨਹੀਂ ਹੈਗਾ ਵੀ ਹੈਗਾ ਨਹੀਂ। ਬਹੁਤ ਦਿਨ ਹੋ ਗਏ ਵੀਡੀਓ ਇਸ ਕਰਕੇ ਨਹੀਂ ਸੀ ਬਣਾਈ ਸੀ ਜੀ, ਵੀ ਉਹ ਹੜ੍ਹ ਆਇਆ ਕਰਕੇ ਨਾ ਮਨ ਬਹੁਤ ਉਦਾਸ ਸੀਗਾ ਵੀ ਕੀ ਵੀਡੀਓ ਬਣਾ ਕੇ ਲੈਣਾ, ਕੀ ਕਰਨਾ, ਤਾਂ ਵੀ ਦੁਨੀਆ ਤਾਂ ਰੁੜੀ ਜਾਂਦੀ ਹੈ, ਸਾਰਾ ਕੁਝ ਬਰਬਾਦ ਹੋ ਗਿਆ। ਚਲੋ ਮਹਾਰਾਜ ਨੇ ਫਿਰ ਵੀ ਵਸਦਿਆਂ 'ਚ ਰੱਖ ਤੇ, ਪ੍ਰਮਾਤਮਾ ਭਲੀ ਕਰੇ ਜੀ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੀ ਰੈਸਪੀ ਕਿਹੋ ਜਿਹੀ ਲੱਗੀ। ਅੱਜ ਬਹੁਤ ਸੋਹਣੀ ਧੁੱਪ ਵੀ ਨਿਕਲੀ, ਹਵਾ ਵੀ ਨਾਲੋਂ ਨਾਲ ਚੱਲੀ ਜਾਂਦੀ ਆ ਤੇ ਬਹੁਤ ਮਨ ਖੁਸ਼ ਆ ਅੱਜ। ਪਰਮਾਤਮਾ ਇਸੇ ਤਰ੍ਹਾਂ ਦਿਨ ਲਾਵੇ ਤਾਂ ਸਭ ਦੇ ਫਸਲਬਾੜੀ ਠੀਕ ਤਰ੍ਹਾਂ ਹੋ ਜਾਵੇ, ਜਿਨ੍ਹਾਂ ਦੀ ਹੜ੍ਹ ਪੀੜਤਾਂ ਦੇ ਵਿੱਚ ਮਦਦ ਸਹੀ ਤਰੀਕੇ ਨਾਲ ਹੋ ਜਾਵੇ ਜੀ। ਚਲੋ ਜੀ, ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।